ਸ੍ਰੀ ਅਨੰਦਪੁਰ ਸਾਹਿਬ ਤੋਂ ਹਟਕੇ ਤੇਜਵੀਰ ਸਿੰਘ ਤੇਜੀ ਜੀ ਹੈ, ਜਿਹੜਾ ਕਿ ਅਸੀਂ ਦੇਖ ਕੇ ਆਏ ਹਾਂ ਕਿ ਸਾਫ ਸਫਾਈ ਦਾ ਮੁੱਦੇ ਨੂੰ ਲੈ ਕੇ ਕਾਫੀ ਜਿਹੜੇ ਹਾਲਾਤ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਬਣੇ ਹੋਏ ਨੇ, ਕਾਫੀ ਟੂਰਿਸਟ ਇੱਥੇ ਆਉਂਦੇ ਨੇ। ਸਰ, ਮੈਂ ਦੇਖਿਆ ਅੱਜ ਬਹੁਤ ਮੰਦੀ ਹਾਲ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਤੁਸੀਂ ਉਪਰਾਲਾ ਕੀਤਾ। ਸਭ ਤੋਂ ਪਹਿਲਾਂ ਤਾਂ ਮੈਂ ਚਾਹੁੰਦਾ ਵੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਬਹੁਤ ਵੱਡਾ ਮੀਡੀਆ ਹੈਗਾ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਬੜੇ ਬੁਰੇ ਹਾਲਾਤ ਹੈ ਅਨੰਦਪੁਰ ਸਾਹਿਬ ਦੇ ਵਿੱਚ। ਥਾਂ ਥਾਂ ਤੇ ਗੰਦਗੀ ਦੇ ਢੇਰ ਹੈ, ਨਾਲੀਆਂ ਭਰੀਆਂ ਹੋਈਆਂ, ਗਲੀਆਂ ਟੁੱਟੀਆਂ ਹੋਈਆਂ ਤੇ ਨਜਾਇਜ਼ ਕਬਜ਼ੇ ਹੋਏ ਹੋਏ ਆ ਉੱਥੇ। ਮਾਰਕੀਟਾਂ ਦੇ ਵਿੱਚ ਲੈ ਲਓ, ਭਾਵੇਂ ਤੁਸੀਂ ਔਨ ਰੋਡ ਲੈ ਲਓ, ਈਵਨ ਕਿ ਤੁਸੀਂ VIP road Anandpur Sahib ਚਲੇ ਜਾਓ, ਠੀਕ ਹੈ, ਉੱਥੇ ਤੁਸੀਂ ਦੇਖੋ ਇੱਕ ਕਮੇਟੀ ਦੇ ਆਰਕੀਟੈਕਟ ਵੱਲੋਂ ਹੀ ਦੁਕਾਨ ਦੀ ਉਸਾਰੀ ਕਰ ਦਿੱਤੀ ਹੈ ਨਜਾਇਜ਼, ਜਿਹਦੇ ਬਾਰੇ ਨੋਟਿਸ ਵੀ ਉਹਨੂੰ ਕੱਢਿਆ ਗਿਆ ਹੈ। ਅਸੀਂ ਉਹਦੇ ਤੇ RTIਆਂ ਹੀ ਪਾਈਆਂ, 1 ਸਾਲ ਹੋ ਗਿਆ ਸਾਨੂੰ RTIਆਂ ਪਾਈਆਂ ਹੋਈਆਂ, ਸਾਨੂੰ ਕੋਈ ਅੱਜ ਤੱਕ ਜਵਾਬ ਨਹੀਂ ਮਿਲਿਆ, ਠੀਕ ਹੈ। ਔਰ ਸੜਕਾਂ, ਗਲੀਆਂ, ਨਾਲੀਆਂ, ਜਿਹੜੇ ਵੀ ਪ੍ਰੋਜੈਕਟ ਚੱਲਦੇ ਸੀ, ਸਾਰੇ ਰੋਕ ਦਿੱਤੇ ਗਏ ਉੱਥੇ। ਉੱਥੇ ਐਜ਼ it is ਖੜ੍ਹੇ, ਔਰ ਉਹਦੇ ਵਿੱਚ ਭੰਗ, ਬਸੂਟੀ, ਮਤਲਬ ਜਾੜ ਝੁੰਗ ਹੋਇਆ, ਗੰਦਗੀ ਦੇ ਢੇਰ ਲੱਗੇ, ਜਿੱਥੇ ਅਵਾਰਾ ਪਸ਼ੂ ਘੁੰਮ ਰਹੇ ਆ, ਕੁੱਤੇ, ਬਿੱਲੇ, ਸੱਪ, ਮਤਲਬ ਇਹੋ ਜਿਹੇ ਹਾਲਾਤ ਆ, ਮਤਲਬ ਬਹੁਤ ਬੁਰੇ ਹਾਲਾਤਾਂ 'ਚ ਅਨੰਦਪੁਰ ਸਾਹਿਬ ਦੇ ਵਾਸੀ ਜਿਹੜੇ ਆ ਜੀ ਰਹੇ ਆ।
ਕੋਈ ਕਿਸੇ ਤਰ੍ਹਾਂ ਦੀ ਕੋਈ ਦੇਖ ਰਿਹਾ ਨਗਰ ਨਿਗਮ ਕਮੇਟੀ ਕੋਈ ਉਹ?
ਕੁਛ ਨਹੀਂ, ਅਸੀਂ ਬੜੀ ਬੜੀ ਮਤਲਬ ਵੀ ਗੁਜ਼ਾਰਿਸ਼ਾਂ ਕੀਤੀਆਂ SDM ਸਾਹਿਬ ਨੂੰ, ਈਵਨ ਕਿ ਕਮੇਟੀ ਜਿਹੜਾ ਹੈਗਾ ਉੱਥੇ ਵੀ ਅਸੀਂ ਰਿਟਨ ਵੀ ਦਿੱਤਾ ਹੈ, ਵਰਬਲੀ ਵੀ ਕੀਤਾ, ਹਰ ਤਰੀਕੇ ਨਾਲ ਚਾਰਾਜੋਈ ਕਰ ਲਈ ਹੈ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ ਹੈ ਕਿਸੇ ਪਾਸੋਂ ਵੀ। ਬੜੇ ਬੁਰੇ ਹਾਲਾਤਾਂ 'ਚ ਸਾਨੂੰ ਮਜਬੂਰ ਹੋ ਕੇ ਉੱਥੇ ਮਤਲਬ ਜੀਣਾ ਪੈ ਰਿਹਾ ਹੈ।
ਬਿਲਕੁਲ ਜੀ, ਅਸੀਂ ਸਾਫ ਸਫਾਈ ਦੇ ਮੁੱਦੇ ਨੂੰ ਲੈ ਕੇ ਜਿਹੜੀ ਇੱਕ ਗੱਲਬਾਤ ਅਸੀਂ ਦੇਖੀ ਹੈ ਤੇ
ਤੁਹਾਨੂੰ ਸਰ ਮੈਂ ਉੱਥੇ, ਤੁਸੀਂ ਕਿਤੇ ਮੇਰੇ ਨਾਲ ਉੱਥੇ ਚੱਲੋ, ਮੈਂ ਤੁਹਾਨੂੰ ਮੌਕੇ ਤੇ ਲਾਈਵ ਤਸਵੀਰਾਂ ਦਿਖਾ ਸਕਦਾ, ਲਾਈਵ ਹਾਲਾਤ। 125 ਕਰੋੜ ਦਾ ਅਨਾਉਂਸ ਕੀਤਾ ਸੀ ਦਾਵਤ ਪੈਲੇਸ, ਜਿਹੜਾ ਅਨੰਦਪੁਰ ਸਾਹਿਬ ਦੀ ਬਹੁਤ ਕੀਮਤੀ ਬਿਲਡਿੰਗ ਹੈਗੀ ਹੈ ਦਾਵਤ ਪੈਲੇਸ, ਉਹਦੇ ਦਾ 125 ਕਰੋੜ ਦਾ ਹੁਣ ਰੀਸੈਂਟਲੀ ਅਨਾਉਂਸ ਕੀਤਾ ਉਹਦੀ, ਕੀ ਕਹਿੰਦੇ ਹੁੰਦੇ ਆ, ਰੈਨੋਵੇਸ਼ਨ ਲਈ। ਉਹ ਇਸ ਟਾਈਮ ਖੰਡਰ ਦੇ ਹਾਲਾਤਾਂ 'ਚ ਉਹਦੇ ਹਾਲਾਤ ਬਣ ਚੁੱਕੇ।
ਚੈਨਲ ਤੇ ਉਹਦੀਆਂ ਤਸਵੀਰਾਂ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਈਵਨ ਕਿ ਉੱਥੇ ਪਾਰਕ ਸੀ ਇੱਕ, ਜਿਹੜਾ VIP ਧਰੇਲਪੁਰੇ ਦੇ ਵਿੱਚ ਇੱਕ ਪਾਰਕ ਹੈ, 38 ਲੱਖ ਦੀ ਉਸਾਰੀ ਦਾ ਹੋਣਾ ਸੀ, ਪਾਰਕਿੰਗ ਦੇ ਪੈਸੇ ਆਏ ਹੋਏ ਸੀ। ਈਵਨ ਕਿ 7 ਨੰਬਰ ਵਾਰਡ ਦੇ ਵਿੱਚ ਇੱਕ ਸਰਾਂ ਬਣੀ ਹੋਈ ਹੈ ਪਿੱਲਰਾਂ ਦੇ ਉੱਤੇ, 32,40,000 ਦੀ ਉਹ ਸਰਾਂ ਬਣ ਚੁੱਕੀ ਹੈ। ਮਤਲਬ ਉਹਦੇ ਇਹ ਹਾਲਾਤ ਹੈ, ਉਹ ਖੰਡਰ ਹੀ ਬਣਿਆ ਹੋਇਆ। 32 ਲੱਖ 40, ਸਾਨੂੰ ਨਹੀਂ ਪਤਾ ਵੀ ਇੰਨੇ ਕੁ ਕੰਮ 'ਚ 32 ਲੱਖ 40 ਹਜ਼ਾਰ ਲੱਗਦੇ।
ਸਰਕਾਰੀ ਪੈਸੇ ਦੀ ਨਜਾਇਜ਼ ਵਰਤੋਂ ਹੋਈ ਹੋਈ ਹੈ।
ਨਜਾਇਜ਼ ਹੋ ਰਹੀ ਹੈ। ਤੁਸੀਂ ਅਨੰਦਪੁਰ ਸਾਹਿਬ ਦੇ ਅੰਦਰ ਗਲੀਆਂ ਨਾਲੀਆਂ 'ਚ ਦੇਖੋ, ਵਾਸੀਆਂ ਦੇ ਹਾਲਾਤ ਪੁੱਛੋ ਤੇ ਕੀ ਹੈ। ਤੁਸੀਂ ਇਹ ਦੱਸੋ, ਸੜਕਾਂ ਦੀਆਂ ਪੇਵਰਾਂ ਪੱਟ ਹੋ ਗਈਆਂ ਹੈ। ਹੁਣ ਬਰਸਾਤਾਂ ਦਾ ਦਿਨ ਚੱਲ ਰਿਹਾ, ਨਾਲੇ ਓਵਰਫਲੋ ਚੱਲ ਰਹੇ ਆ। ਜਿੱਥੇ ਸੜਕਾਂ ਟੁੱਟੀਆਂ ਟੁੱਟੀਆਂ, ਜਿੱਥੇ ਗੰਦ ਦੇ ਢੇਰ ਲੱਗੇ ਢੇਰੇ, ਨਾਲੀਆਂ 'ਚ ਫਸੇ ਫਸੇ। ਈਵਨ ਕਿ ਮੈਂ ਜਿੱਥੇ ਮੇਰਾ ਆਪਣਾ ਪ੍ਰੋਜੈਕਟ ਹੈਗਾ, ਉੱਥੋਂ ਮੈਂ VIP road ਦੇ ਲਾਗਿਓਂ ਤਰੇਲਪੁਰੇ ਦੇ ਵਿੱਚ ਮੈਂ ਉੱਥੇ ਕਈ ਵਾਰ ਚਾਰਾਜੋਈ ਕਰ ਚੁੱਕੀ ਹੈ ਵੀ ਇਹਦੀ ਸਫਾਈ ਕਰ ਲਓ, ਹੱਥ ਜੋੜ ਕੇ ਬੇਨਤੀ ਹੈ, ਕੀ ਕਾਰਨ ਇੱਥੇ ਆਇਆ ਨਹੀਂ ਜਾ ਰਿਹਾ। ਠੀਕ ਹੈ, ਉੱਥੇ ਆਉਂਦੇ ਆ ਜੀ ਸਫਾਈ ਕਰਮਚਾਰੀ ਵੀ ਫੋਟੋ ਖਿੱਚ ਕੇ ਚੱਲ ਜਾਂਦੇ। ਕਮੇਟੀ ਨੂੰ, ਕਮੇਟੀ ਪ੍ਰਧਾਨ ਨੂੰ, ਸਾਰਿਆਂ ਨੂੰ ਇਨਫੋਰਮੇਸ਼ਨ ਹੈ ਇਸ ਗੱਲ ਦੀ। ਹੁਣ ਵੀ ਅਨੰਦਪੁਰ ਸਾਹਿਬ ਤੁਸੀਂ ਗੋਲ ਮਾਰਕੀਟ ਦੇ ਵਿੱਚ ਦੇਖ ਲਓ, ਨਜਾਇਜ਼ ਉਸਾਰੀਆਂ ਹੋਈਆਂ ਪਈਆਂ ਤੇ ਉੱਥੇ ਨਜਾਇਜ਼ ਬਰਾਂਡਿਆਂ ਦੇ ਵਿੱਚ ਕਬਜ਼ੇ ਹੋ ਚੁੱਕੇ ਆ। ਹੋਰ ਵੀ ਨਵੇਂ ਕਬਜ਼ੇ ਸ਼ੁਰੂ ਹੋ ਚੁੱਕੇ ਆ ਅਨੰਦਪੁਰ ਸਾਹਿਬ ਦੇ ਵਿੱਚ, ਜਿਹਦੇ ਧਿਆਨ ਜੇ ਦੇਣ ਯੋਗ ਹੈ ਵੀ ਕਿਹੜੀ ਵੱਡੀ ਧਾਂਦਲੀ ਹੋ ਰਹੀ ਹੈ ਇਹਦੇ ਪਿੱਛੇ, ਕੀ ਕਾਰਨ ਹੈ ਵੀ ਇਹ ਰਾਤੋਂ ਰਾਤ ਜਿਹੜੇ ਕਬਜ਼ੇ ਕੀਤੇ ਜਾ ਰਹੇ ਆ, ਕੀ ਹਾਲਾਤ ਬਣਦੇ ਜਾ ਰਹੇ ਆ ਅਨੰਦਪੁਰ ਸਾਹਿਬ ਦੇ। ਕੋਈ ਮਤਲਬ ਵੀ ਪੁੱਛਣ ਵਾਲਾ ਹੀ ਕੋਈ ਹੈ ਨਹੀਂ ਉੱਥੇ, ਹਾਲਾਤ ਇੰਨੇ ਬਦ ਤੋਂ ਬੱਤਰ ਹਾਲਾਤ ਹੈ।
ਤੁਹਾਡੀਆਂ ਗੱਲਾਂ ਦਾ ਸਾਰਾ ਪੱਖ ਨਗਰ
ਇੱਕ ਮੁੱਦਾ ਸਰ ਹੋਰ ਹੈਗਾ ਹੈ, ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਇਹ ਸੀਵਰ ਦਾ ਜਿਹੜਾ ਪਾਣੀ ਹੈ, ਉਹ ਸਿੱਧਾ ਹੀ ਡਾਇਰੈਕਟ ਸਤਲੁਜ ਦਰਿਆ 'ਚ ਸੁੱਟਿਆ ਜਾ ਰਿਹਾ। ਅੱਛਾ। ਹਾਂਜੀ, ਜਿਹੜਾ ਸੀਵਰ ਪਲਾਂਟ ਹੈ ਉਹਨੂੰ ਜਰਾ ਚੈੱਕ ਕੀਤਾ ਜਾਵੇ ਜਾ ਕੇ, ਉਹਦੀ ਅਥੈਂਟਿਸਿਟੀ ਚੈੱਕ ਕੀਤੀ ਜਾਵੇ, ਉਹ ਕਿੰਨਾ ਕੁ ਸਾਫ਼ ਕਰਕੇ ਪਾਣੀ। ਤੁਸੀਂ ਦੱਸੋ, ਜਿਹੜਾ ਸੀਵਰ ਨੂੰ ਟਰੀਟ ਕਰਕੇ ਪਾਣੀ ਸੁੱਟਿਆ ਜਾਂਦਾ, ਉਹ ਖੇਤਾਂ ਲਈ ਹੁੰਦਾ, ਉਹ ਡਾਇਰੈਕਟ ਉਹਦੇ ਵਿੱਚ ਨਹੀਂ ਸੁੱਟਿਆ ਜਾਂਦਾ, ਕੀ ਨਾ ਕਹਿੰਦੇ ਉਹਨੂੰ, ਦਰਿਆ ਦੇ ਵਿੱਚ।
ਪੋਲਿਊਸ਼ਨ ਬੋਰਡ ਕਿੱਥੇ ਸੁੱਤਾ ਪਿਆ ਨਾ?
ਹਾਂ, ਪੋਲਿਊਸ਼ਨ ਬੋਰਡ ਦਾ ਵੀ ਇਹਦੇ ਵਿੱਚ ਕੰਮ ਹੈ, ਸਰਕਾਰਾਂ ਦਾ ਵੀ ਕੰਮ ਹੈ, ਪ੍ਰਸ਼ਾਸਨ ਦਾ ਵੀ ਕੰਮ ਹੈਗਾ ਹੈ। ਤੇ ਤੁਸੀਂ ਦੇਖੋ ਸਿੱਧਾ ਹੀ ਹਸਪੀਟਲ ਦੇ ਕੋਲੋਂ ਔਰ ਈਵਨ ਕਿ ਕਲਗੀਧਰ ਮਾਰਕੀਟ ਦੇ ਸਾਹਮਣੇ ਰੋਡ ਦੇ ਪਾਰ ਬੱਸ ਸਟੈਂਡ ਦੇ ਕੋਲੋਂ, ਫਿਰ ਉਸ ਤੋਂ ਬਾਅਦ ਇੱਕ ਤਾਰਾਪੁਰ ਚੋਅ ਹੈ, ਉਸ ਕੋਲੋਂ ਸਾਰਾ ਹੀ ਗੰਦਗੀ ਸਿੱਧੀ ਸਤਲੁਜ ਸੁੱਟੀ ਜਾ ਰਹੀ ਹੈ। ਜਿੱਥੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿੱਥੇ ਗੁਰੂ ਸਾਹਿਬ ਨੇ ਵੀ ਕਿਹਾ ਇਹ ਪਾਣੀ ਜਿਹੜਾ ਇਹ ਪਿਤਾ ਦੇ ਸਮਾਨ ਹੈ, ਮਾਤਾ ਧਰਤੀ ਦੇ ਸਮਾਨ ਹੈ, ਤੇ ਇੰਨੇ ਬੁਰੇ ਹਾਲਾਤ ਕਰਨ ਤੇ ਇੰਨੀ ਗੰਦਗੀ ਦੇ ਹਾਲਾਤ ਪਏ ਹੋਏ ਆ ਉੱਥੇ। ਉਹ ਸਿੱਧਾ ਹੀ ਸੀਵਰ ਦਾ ਪਾਣੀ, ਅਸੀਂ ਪਾਪਾਂ ਦੇ ਭਾਗੀ ਬਣ ਰਹੇ ਹਾਂ, ਇਹਨਾਂ ਦੀ ਕਰਤੂਤਾਂ ਕਰਕੇ ਪਾਪਾਂ ਦੇ ਭਾਗੀ ਬਣ ਰਹੇ ਹਾਂ ਅਸੀਂ। ਇਸ ਕਰਕੇ ਮੈਂ ਬੇਨਤੀ ਕਰਦਾ ਲੋਕਾਂ ਨੂੰ ਵੀ ਜਾਗਰੂਕ ਹੋਵੋ ਤੇ ਤੁਹਾਨੂੰ ਵੀ ਬੇਨਤੀ ਕਰਦਾ, ਤੁਹਾਡਾ ਧੰਨਵਾਦ ਕਰਦਾ
ਆ ਮੇਰਾ ਆਧਾਰ ਕਾਰਡ ਵੀ ਚਲਾ ਗਿਆ ਚਾਹੇ।
ਮੈਂ ਤੁਹਾਡੇ ਚੈਨਲ ਦਾ ਨਾਂ ਨਹੀਂ, ਮੈਂ RTV1 ਵਾਲਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਤੁਹਾਡਾ ਵੀ ਤੁਸੀਂ ਇਹ ਉਪਰਾਲਾ ਕੀਤਾ। ਮੈਂ ਬੇਨਤੀ ਕਰਦਾ ਇਹ ਖਬਰ ਨੂੰ ਜ਼ਰੂਰ ਉੱਥੇ ਤੱਕ ਪਹੁੰਚਾਓ ਜਿੱਥੇ ਸਾਡੀ ਸਮੱਸਿਆ ਦਾ, ਸਾਡੇ ਦੁੱਖ ਤਕਲੀਫਾਂ ਦਾ ਹੱਲ ਹੋਵੇ।
ਮੈਂ ਨਾ
ਬਿਲਕੁਲ ਜੀ, ਹੱਲ ਹੋਣਾ ਚਾਹੀਦਾ ਕਿਉਂਕਿ ਸਾਡੀ ਗੁਰੂ ਨਗਰੀ ਹੈ ਸ੍ਰੀ ਅਨੰਦਪੁਰ ਸਾਹਿਬ, ਪੰਜਾਂ ਤਖਤਾਂ ਤੋਂ ਇੱਕ ਹੈ ਤੇ ਵਾਕਈ ਹਾਲਾਤ ਜਿਹੜੇ ਹੈ, ਮੈਂ ਚਾਹਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ
ਇੱਕ ਮੇਰੀ ਬੇਨਤੀ ਹੈ ਸਰ, ਮੈਂ ਸੌਰੀ ਤੁਹਾਨੂੰ ਡਿਸਟਰਬ ਕਰ ਰਿਹਾ, ਵੀ ਅਨੰਦਪੁਰ ਸਾਹਿਬ 'ਚ ਇੰਨਾ ਵੱਡਾ ਮੀਡੀਆ ਹੈ, ਉਹ ਕਿੱਥੇ ਹੈ ਅੱਜ?
ਆ ਮੇਰਾ ਆਧਾਰ ਕਾਰਡ ਵੀ ਚਲਾ ਗਿਆ ਚਾਹੇ।
ਉਹ ਵੀ ਉਸ ਸ਼ਹਿਰ ਦੇ ਵਾਸੀ ਹੈ, ਉਹ ਸੁੱਤਾ ਪਿਆ ਹੈ? ਉਹਨਾਂ ਨੂੰ ਦਿਖ ਨਹੀਂ ਰਿਹਾ ਕੀ ਹਾਲਾਤ ਹੋਏ ਅਨੰਦਪੁਰ ਸਾਹਿਬ ਦੇ? ਮੈਂ ਬੇਨਤੀ ਕਰਦਾ ਮੀਡੀਆ ਵਾਲਿਆਂ ਭਰਾਵੋ, ਇਹ ਜਿਹੜਾ ਇਹ ਇੱਥੇ ਅਸੀਂ ਵੀ ਵਾਸੀ ਹਾਂ ਅਨੰਦਪੁਰ ਸਾਹਿਬ ਦੇ, ਤੇ ਤੁਸੀਂ ਜ਼ਰੂਰ ਇਸ ਗੱਲ ਤੋਂ ਮਤਲਬ ਜਾਗਰੂਕ ਹੋ ਕੇ ਖਬਰਾਂ ਨੂੰ ਪਹੁੰਚਾਓ, ਪ੍ਰਸ਼ਾਸਨ ਤੱਕ ਆਵਾਜ਼ ਬੁਲੰਦ ਕਰੋ।
ਕੁਝ ਹੋਰ ਵੀ ਵਿਅਕਤੀ ਸਾਡੇ ਨਾਲ ਸੰਪਰਕ ਕਰਦੇ ਰਹਿੰਦੇ ਸੀ WhatsApp ਦੇ ਉੱਤੇ ਵੀ ਤੁਸੀਂ ਜੀ ਇੱਕ ਵਾਰੀ ਅਨੰਦਪੁਰ ਸਾਹਿਬ ਆਓ, ਪਰ ਲੇਕਿਨ ਅੱਜ ਸਾਨੂੰ ਅਨੰਦਪੁਰ ਸਾਹਿਬ ਆਉਣ ਦਾ ਮੌਕਾ ਮਿਲਿਆ, ਜਿਸ ਕਰਕੇ ਅੱਜ ਹਾਲਾਤਾਂ ਦਾ ਵੀ ਜਾਇਜ਼ਾ ਲਿਆ ਸੀ ਤੇ ਤੁਸੀਂ ਵੀ।
ਮੈਂ RTV1 ਵਾਲੇ ਮੈਂ ਵੀਰਾਂ ਦਾ ਬਹੁਤ ਧੰਨਵਾਦ ਕਰਦਾ, ਬੱਗਾ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ, ਹਰ ਸਮੇਂ ਵਧੀਆ ਮਸਲੇ ਚੱਕਦੇ ਆ ਔਰ ਸੱਚ ਦੀ ਆਵਾਜ਼ ਬੁਲੰਦ ਕਰਦੇ ਆ। ਤੇ ਮੈਂ ਇਹ ਕਹਿੰਦਾ ਵੀ ਇਸੇ ਤਰੀਕੇ ਨਾਲ ਇਹ ਇਨਸਾਨੀਅਤ ਨੂੰ ਦੇਖਦੇ ਹੋਏ, ਆਪਣੇ ਅੰਦਰੋਂ ਜਿਹੜੀ ਆਵਾਜ਼ ਨੂੰ ਸਮਝਦੇ ਹੋਏ, ਇਹ ਜ਼ਰੂਰ ਇਹ ਖਬਰ ਜਿਹੜੀ ਸਹੀ ਤਰੀਕੇ ਨਾਲ ਚਲਾਉਣਗੇ। ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਗੱਲ ਕਰਦੇ ਹਾਂ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ।